ਸਤਿ ਸ਼੍ਰੀ ਅਕਾਲ ਜੀ।
ਕਿਹੜੀ ਜਗ੍ਹਾ ਤੋਂ ਭੈਣ ਜੀ?
ਹਾਂਜੀ, ਮੈਂ ਪਿੰਡ ਬਾਦਰਾ, ਡਿਸਟ੍ਰਿਕਟ ਬਰਨਾਲਾ ਤੋਂ।
ਤੇ ਭੈਣ ਜੀ, ਤੁਹਾਨੂੰ ਕੀ ਪ੍ਰੋਬਲਮਾਂ ਹੈਗੀਆਂ ਸੀਗੀਆਂ?
ਮੈਨੂੰ ਗਠੀਏ ਦੀ ਪ੍ਰੋਬਲਮ ਹੋ ਗਈ ਸੀਗੀ ਬਹੁਤ ਜ਼ਿਆਦਾ ਤੇ ਉਹਦੇ ਕਰਕੇ ਮੈਂ ਜੁੜ ਗਈ ਸੀ ਇੱਕ ਹਿਸਾਬ ਦੀ, ਵੀਕਨੈਸ ਹੋ ਗਈ ਸੀਗੀ, ਬਲੈਕਨੈਸ ਹੋ ਗਈ ਸੀ ਫੇਸ ਤੇ ਸਾਰੇ।
ਇਹ ਕਿੰਨੇ ਟਾਈਮ ਤੋਂ ਪ੍ਰੋਬਲਮ ਸੀ ਬਈ ਗਠੀਏ ਦੀ ਤੁਹਾਨੂੰ?
ਹਾਂਜੀ, ਪਿਛਲੇ 2-2.5 ਸਾਲਾਂ ਤੋਂ ਪ੍ਰੋਬਲਮ ਸੀ ਜੀ।
ਤੇ ਇਹਦੀ ਕੋਈ ਪਹਿਲਾਂ ਅੰਗਰੇਜ਼ੀ ਮੈਡੀਸਨ ਜਾਂ ਕਿਤੋਂ ਦਵਾਈ ਲੈਤੀ ਤੁਸੀਂ?
ਹਾਂਜੀ, ਲੈਤੀ ਸੀ ਦੋ ਤਿੰਨ ਥਾਵਾਂ ਤੋਂ ਜੀ।
ਠੀਕ ਹੈ, ਉਹਦੇ ਨਾਲ ਕੋਈ ਫਰਕ ਪਿਆ ਜੀ ਤੁਹਾਨੂੰ?
ਨਹੀਂ ਜੀ, ਕੋਈ ਨਹੀਂ ਫਰਕ ਪਿਆ।
ਜਦੋਂ ਤੋਂ ਤੁਸੀਂ ਆਪਣਾ ਬਾਡੀ ਸਰਵਿਸ ਪੈਕ ਵਰਤਿਆ, ਪੰਜ ਜੂਸ ਵਰਤੇ, ਉਹ ਤੋਂ ਬਾਅਦ ਕੀ ਫਰਕ ਪਿਆ ਤੁਹਾਨੂੰ?
ਹਾਂਜੀ, ਬਾਡੀ ਸਰਵਿਸ ਪੈਕ ਲੈਣ ਤੋਂ ਬਾਅਦ ਮੈਨੂੰ ਬਹੁਤ ਫਰਕ ਪਿਆ ਜੀ ਤੇ ਉਹਦੇ ਮੇਰੀ ਸਾਰੀ ਥਕਾਵਟ ਦੂਰ ਹੋ ਗਈ ਜੀ, ਮੇਰੇ ਪੇਨ ਵੀ ਘਟ ਗਿਆ ਜੀ ਬਾਡੀ 'ਚ। ਹੁਣ ਮੈਂ ਕੰਮ ਵੀ ਕਰ ਲੈਂਦੀ ਹਾਂ ਜੀ, ਸੁਬਾਹ ਵੀ ਜਲਦੀ ਉੱਠ ਜਾਂਦੀ।
ਕਈ ਪਰਿਵਾਰ ਬਾਈ ਇਹ ਚੀਜ਼ ਨੂੰ ਸੋਚਦੇ ਰਹਿੰਦੇ ਆ, ਜੱਕਾ ਤੱਕਾ ਕਰਦੇ ਰਹਿੰਦੇ ਆ। ਉਹਨਾਂ ਪਰਿਵਾਰਾਂ ਵਾਸਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੇ ਤੁਸੀਂ ਕੀ ਸੋਚਦੇ ਸੀ ਲੈਣ ਤੋਂ ਪਹਿਲਾਂ?
ਹਾਂਜੀ, ਮੈਂ ਲੈਣ ਤੋਂ ਪਹਿਲਾਂ ਤਾਂ ਮੈਂ ਸੋਚਦੀ ਸੀ ਵੀ ਜਦੋਂ ਇੰਨੀਆਂ ਮਹਿੰਗੀਆਂ ਦਵਾਈਆਂ ਲੈਤੀਆਂ, ਉਹਨਾਂ ਨਾਲ ਨਹੀਂ ਮੈਨੂੰ ਕੋਈ ਫਰਕ ਪਿਆ, ਵੀ ਇਹਨਾਂ ਨੂੰ ਵੀ ਨਹੀਂ ਕੁਛ ਹੋਣਾ।
ਅੱਜ ਕੀ ਕਹਿਣਾ ਚਾਹੁੰਦੇ ਹੋ ਪਰਿਵਾਰਾਂ ਨੂੰ?
ਹਾਂਜੀ, ਜਿਨ੍ਹਾਂ ਨੂੰ ਵੀ ਕੋਈ ਇਹ ਪ੍ਰੋਬਲਮ ਕਿਸੇ ਵੀ ਤਰ੍ਹਾਂ ਦੀ ਆ, ਉਹ ਬਾਡੀ ਸਰਵਿਸ ਪੈਕ ਜ਼ਰੂਰ ਯੂਜ਼ ਕਰਨ ਤੇ ਰਿਜ਼ਲਟ ਲੈਣ।
ਠੀਕ ਹੈ ਜੀ, thank you, ਧੰਨਵਾਦ।